ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।